ਅੱਜ ਦੀ ਵੀਡੀਓ ਦੇ ਵਿੱਚ ਅਸੀਂ ਇੱਕ ਮਿਕਸ ਪਰੌਂਠਾ ਬਣਾਵਾਂਗੇ ਆਟੇ ਦਾ, ਮਿਕਸ ਆਟੇ ਦਾ ਪਰੌਂਠਾ। ਐਡਾ ਸਵਾਦ ਤੇ ਇੰਨਾ ਵਧੀਆ ਗੁਣਕਾਰੀ ਪਰੌਂਠਾ ਬਣੇਗਾ। ਪਰੌਂਠਾ ਬਣਾਉਣ ਵਾਸਤੇ ਵੇਖਿਓ ਮੈਂ ਕਿਹੜੀ ਕਿਹੜੀ ਅੱਜ ਚੀਜ਼ਾਂ ਦੀ ਵਿੱਚ ਇਸਤੇਮਾਲ ਕਰਦੀ ਹਾਂ। ਇਹ ਜੋ ਮੈਂ ਆਟਾ ਲਿਆ ਏ, ਛਾਨਣ ਡਈ ਹਾਂ ਨਾ ਆਟਾ, ਇਹ ਕਣਕ ਦਾ ਆਟਾ ਏ। ਇਹ ਥੋੜ੍ਹਾ ਜਿਹਾ ਕਣਕ ਦਾ ਆਟਾ ਲਿਆ ਏ ਮੈਂ। ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਵੀ ਇਹਦੇ ਵਿੱਚ ਆਪਾਂ ਕੀ ਕੀ ਪਾਉਣਾ ਏ। ਇਹ ਮਿਕਸ ਆਟਾ ਏ ਰਾਗੀ ਦਾ, ਜੌਆਂ ਦਾ, ਛੋਲਿਆਂ ਦਾ ਤੇ ਜਿਹੜਾ ਆਟਾ ਜਿਹੜਾ ਬਾਜ਼ਾਰੋਂ ਆਉਂਦਾ ਨਾ ਮਿਕਸ, ਇਹ ਸਾਰੀਆਂ ਚੀਜ਼ਾਂ ਦਾ ਪੀਠਿਆ ਹੋਇਆ ਆਟਾ ਏ। ਥੋੜ੍ਹਾ ਜਿਹਾ ਵਿੱਚ ਇਹ ਪਾ ਲਿਆ, ਇਹ ਬਹੁਤ ਵਧੀਆ ਰੋਟੀ ਬਣਦੀ ਇਹਦੇ ਨਾਲ ਤੇ ਗੁਣਕਾਰੀ ਵੀ ਹੁੰਦੀ ਹੈ, ਸਾਰੇ ਰੋਗ ਵੀ ਕੱਟੇ ਜਾਂਦੇ ਨੇ। ਪਰੌਂਠਾ ਬੜਾ ਪੋਲਾ ਬਣਦਾ, ਬਹੁਤ ਵਧੀਆ ਪਰੌਂਠਾ ਬਣਦਾ। ਇਹਦੇ ਵਿੱਚ ਆਹ ਆਪਾਂ ਬਾਥੂ ਥੋੜ੍ਹਾ ਜਿਹਾ ਕੱਟਿਆ ਹੋਇਆ ਉੱਤੇ ਉੱਤੇ, ਤੇ ਮੈਂ ਬਾਥੂ ਰੱਖਿਆ ਕੱਟ ਕੇ, ਤੇ ਬਾਥੂ ਵੀ ਆਪਾਂ ਕੱਟ ਕੇ ਇੱਦਾਂ ਹੀ ਪਾ ਲਵਾਂਗੇ ਅੱਜ। ਥੋੜ੍ਹਾ ਜਿਹਾ ਪਿਆਜ਼ ਤੇ ਹਰੀ ਮਿਰਚ ਕੱਟੀ ਹੈ ਤੇ ਥੱਲੇ ਮੈਂ ਪੁਦੀਨਾ ਕੱਟਿਆ ਹੋਇਆ, ਹਰਿਆ ਪੁਦੀਨਾ। ਇਹ ਸਾਰਾ ਕੁਛ ਮੈਂ ਨਾ ਮਿਕਸ ਕੱਟ ਕੇ ਰੱਖਿਆ ਸੀ ਤੇ ਮੈਂ ਕਿਹਾ ਚੱਲ ਮੈਂ ਵਿਖਾਵਾਂਗੀ। ਆਹ ਦੇਖੋ, ਇਹ ਪੂਦਨਾ ਤੋੜ ਕੇ ਲਿਆਂਦਾ ਸੀ। ਅੱਜ ਪਰੌਂਠਾ ਜਿਹੜਾ ਬਣੇਗਾ ਨਾ, ਇਹ ਕੋਈ ਨੁਕਸਾਨ ਨਹੀਂ ਕਰੇਗਾ ਖਾ ਕੇ, ਕੋਈ ਗੈਸ ਨਹੀਂ ਹੋਣ ਦੇਗਾ, ਕੋਈ ਕੁਛ ਨਹੀਂ। ਬਹੁਤ ਵਧੀਆ ਟੇਸਟ ਵਾਲਾ ਪਰੌਂਠਾ ਬਣਾਉਣਾ ਅੱਜ ਅਸੀਂ। ਥੋੜ੍ਹੀ ਜਿਹੀ ਵਿੱਚ ਲਾਲ ਮਿਰਚ ਦੇ ਜਿਹੜੇ ਭੋਰ ਕੇ ਲਾਲ ਮਿਰਚ ਪਾ ਲਈ ਹੈ ਤੇ ਇਹ ਮੈਂ 2 ਚਮਚੇ ਵੇਸਣ ਦੇ ਪਾ ਤੇ ਨੇ। ਸੱਚੀ ਗੱਲ ਤੇ ਇਹ ਆ ਕਿ ਤੁਸੀਂ ਪਰੌਂਠਾ ਬਣਾ ਕੇ ਖਾਓਗੇ ਨਾ ਤੇ ਮਜ਼ਾ ਹੀ ਕੁਛ ਹੋਰ ਨਿਕਲੂਗਾ। ਥੋੜ੍ਹਾ ਜਿਹਾ ਸਵਾਦ ਅਨੁਸਾਰ ਮੈਂ ਨਮਕ ਵੀ ਪਾ ਤਾ ਏ, ਜੀਰਾ ਪਾਊਡਰ ਪਾ ਤਾ ਥੋੜ੍ਹਾ ਜਿਹਾ, ਦੇਗੀ ਮਿਰਚੀ ਪਾ ਤੀ ਆ ਥੋੜ੍ਹੀ ਜਿਹੀ। ਇਹ ਮੈਂ ਜੀਰਾ ਸਾਬਤ ਪਾ ਰਹੀ ਹਾਂ ਥੋੜ੍ਹਾ ਜਿਹਾ, ਇਹ ਵੀ ਬਹੁਤ ਵਧੀਆ ਲੱਗਦਾ ਰੋਟੀ ਦੇ ਵਿੱਚ। ਇੱਕ ਚੀਜ਼ ਆ, ਇਹਦੇ ਵਿੱਚ ਤੁਸੀਂ ਅਮਚੂਰ ਵੀ ਪਾ ਸਕਦੇ ਹੋ। ਆਹ ਮੈਂ ਜਵੈਣ ਦੇ ਦਾਣੇ ਪਾ ਤੇ ਥੋੜ੍ਹੇ ਜਿਹੇ। ਇਹਦੇ ਵਿੱਚ ਅਮਚੂਰ ਵੀ ਤੁਸੀਂ ਵਰਤ ਸਕਦੇ ਹੋ, ਚਾਟ ਮਸਾਲਾ ਵੀ ਥੋੜ੍ਹਾ ਜਿਹਾ ਪਾ ਸਕਦੇ ਹੋ, ਪਰ ਮੈਂ ਇਹਦੇ ਵਿੱਚ ਨਹੀਂ ਇਹ ਚੀਜ਼ਾਂ ਪਾਈਆਂ, ਕਿਉਂਕਿ ਆਪਣੀ ਮਰਜ਼ੀ ਹੁੰਦੀ ਹੈ, ਪਾਓ ਜਾਂ ਨਾ ਪਾਓ, ਛੱਡਣਾ ਕਿ ਪਾਉਣਾ, ਇਹ ਤੁਸੀਂ ਆਪਣੀ ਮਰਜ਼ੀ ਨਾਲ ਵੇਖ ਸਕਦੇ ਹੋ। ਬਾਕੀ ਇਹ ਪਰੌਂਠਾ ਬਹੁਤ ਵਧੀਆ ਬਣਦਾ ਏ। ਤੇ ਆਪਾਂ ਇਹਨੂੰ ਥੋੜ੍ਹਾ ਜਿਹਾ ਮਿਕਸ ਕਰ ਲਿਆ ਆਟੇ ਸੁੱਕੇ ਨੂੰ ਹੀ। ਹੁਣ ਇੱਕ ਮਿਰਚ ਅਸੀਂ ਪਾ ਕੇ ਵਿੱਚ ਭੋਰ ਕੇ ਪਾ ਦੇਵਾਂਗੇ। ਅੱਧੀ ਕੁ ਮਿਰਚ ਮੈਂ ਪਹਿਲਾਂ ਵੀ ਪਾਈ ਸੀ ਭੋਰ ਕੇ, ਪਰ ਦੁਬਾਰਾ ਦੱਸ ਦਿੰਦੀ ਕਿ ਥੋੜ੍ਹੀ ਜਿਹੀ ਹੋਰ ਪਾ ਤੀ ਆ, ਥੋੜ੍ਹਾ ਟੇਸਟੀ ਪਰੌਂਠਾ ਬਣੂਗਾ। ਥੋੜ੍ਹਾ ਜਿਹਾ ਰਿਫਾਇੰਡ ਤੇਲ ਪਾ ਦੇਵਾਂਗੇ, ਭਾਵੇਂ ਡਾਲਡਾ ਘਿਓ ਪਾ ਦਿਓ, ਭਾਵੇਂ ਦੇਸੀ ਪਾ ਲਓ, ਭਾਵੇਂ ਇਹ ਤੇਲ ਪਾ ਲਓ। ਥੋੜ੍ਹਾ ਜਿਹਾ ਨਾ ਪਰੌਂਠਾ ਖਸਤਾ ਜਿਹਾ ਬਣਦਾ ਬੜਾ ਵਧੀਆ ਇਹਦੇ ਨਾਲ। ਤੇ ਹੁਣ ਅਸੀਂ ਆਟੇ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਗੁੰਨ੍ਹ ਲਵਾਂਗੇ ਜ਼ਰਾ। ਠੀਕ ਤਰ੍ਹਾਂ ਇਹਨੂੰ ਜਿਹੜਾ ਆ ਪਹਿਲਾਂ ਮਿਕਸ ਕਰ ਲਵਾਂਗੇ ਸਾਰੇ ਆਟੇ ਨੂੰ।
ਇਹ اک ਨਵੇਂ ਤਰੀਕੇ ਦਾ ਪਰੌਂਠਾ ਬਣ ਰਿਹਾ ਏ। ਥੋੜ੍ਹੀ ਜਿਹੀ ਹਲਦੀ ਵਿੱਚ ਪਾਵਾਂਗੇ। ਇਹ ਕੋਈ ਵੀ ਖਾ ਸਕਦਾ ਏ, ਜਿੱਦਾਂ ਕੋਈ ਜੇ ਠੀਕ ਵੀ ਨਹੀਂ ਹੈਗਾ ਬੰਦਾ ਤੇ ਉਹ ਵੀ ਖਾ ਸਕਦਾ ਏ ਇਹ ਪਰੌਂਠੀ ਨੂੰ। ਇਹ ਬਹੁਤ ਫਾਇਦੇਮੰਦ ਹੁੰਦੀ ਏ। ਇੱਦਾਂ ਹੀ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਲਾ ਕੇ ਤੇ ਆਟਾ ਜਿਹੜਾ ਆ ਉਹਨੂੰ ਆਪਾਂ ਗੁੰਨ ਲੈਣਾ ਏ। ਤੁਸੀਂ RIAR FOOD ਚੈਨਲ ਨੂੰ ਵੀ ਵੇਖਿਆ ਕਰੋ, ਉਹਦੇ ਵਿੱਚ ਵੀਡੀਓ ਵੇਖਿਆ ਕਰੋ, ਬਹੁਤ ਹੀ ਵਧੀਆ ਵਧੀਆ ਵੀਡੀਓ ਹੁੰਦੀਆਂ ਆ। ਮੈਨੂੰ ਸਮਝ ਨਹੀਂ ਆਉਂਦੀ ਵੀ ਇੰਨੀਆਂ ਸੋਹਣੀਆਂ ਵੀਡੀਓ ਦੇਸੀ ਤਰੀਕੇ ਦੇ ਨਾਲ ਸਮਝਾਇਆ ਗਿਆ ਏ ਤੇ ਵਧੀਆ ਵਧੀਆ ਵੀਡੀਓ ਦੱਸੀਆਂ ਗਈਆਂ ਏ। ਤੁਸੀਂ ਮੈਨੂੰ ਲੱਗਦਾ ਕਿ ਖਾਣਾ ਬਣਾਉਂਦੇ ਹੀ ਨਹੀਂ ਉਹਦੇ ਨਾਲ ਦਾ, ਫਿਰ ਤਾਂ ਨਹੀਂ ਤੁਸੀਂ ਵੇਖਦੇ। ਉਹਨੂੰ ਵੀ ਮੌਕਾ ਦਿਆ ਕਰੋ, ਥੋੜ੍ਹਾ ਜਿਹਾ ਵੇਖਿਆ ਕਰੋ, ਉਹੋ ਜਿਹਾ ਖਾਣਾ ਵੀ ਤਿਆਰ ਕਰਕੇ ਖਾਇਆ ਕਰੋ। ਬਾਹਰ ਦੇ ਖਾਣੇ ਜਿਹੜੇ ਅਸੀਂ ਮੰਗਾਉਂਦੇ ਇੰਨੇ ਖਾਣੇ, ਉਹ ਤਾਂ ਹੁੰਦੇ ਹੀ ਬਿਮਾਰੀਆਂ ਵਾਲੇ ਆ ਸਾਰੇ, ਤੁਹਾਨੂੰ ਪਤਾ ਹੀ ਆ। ਤੇ ਜਿਹੜੇ ਘਰ ਦੇ ਖਾਣੇ ਬਣਦੇ ਆ, ਉਹਦੇ ਨਾਲ ਦੀ ਕੋਈ ਚੀਜ਼ ਹੀ ਨਹੀਂ ਬਣਦੀ। ਤੇ ਵੀਡੀਓ ਵੇਖ ਕੇ ਕੋਈ ਤੇ ਚੀਜ਼ ਤਿਆਰ ਕਰਿਆ ਕਰੋ। ਇਹ ਦੇਖੋ, ਆਟਾ ਜਿਹੜਾ ਆ, ਇਹ ਮਿਕਸ ਹੋ ਗਿਆ ਸਾਰਾ ਹੀ। ਇਹਨੂੰ ਅਸੀਂ ਚੰਗੀ ਤਰ੍ਹਾਂ ਅਜੇ ਗੁੰਨਾਂਗੇ। ਨਾ ਇਹਨੂੰ ਬਹੁਤਾ ਸਖਤ ਕਰਨਾ ਏ ਤੇ ਨਾ ਇਹਨੂੰ ਬਹੁਤਾ ਅਸੀਂ ਪੋਲਾ ਕਰਨਾ ਏ, ਮਤਲਬ ਪਤਲਾ ਕਰਨਾ ਏ। ਤੇ ਇਸ ਤਰ੍ਹਾਂ ਹੀ ਆਟੇ ਨੂੰ ਅਸੀਂ ਜਿਹੜਾ ਆ ਮਲ ਲੈਣਾ ਚੰਗੀ ਤਰ੍ਹਾਂ। ਦੇਖੋ ਕਿੰਨੀ ਜਲਦੀ ਇਹ ਆਟਾ ਜਿਹੜਾ ਆ ਬਹੁਤ ਜਲਦੀ ਮਤਲਬ ਗੁੰਨਿਆ ਗਿਆ ਏ। ਹੁਣ ਥੋੜ੍ਹਾ ਜਿਹਾ ਤੇਲ ਲਾਵਾਂਗੇ ਅਸੀਂ। ਤੇਲ ਪਾ ਕੇ ਰਿਫਾਇੰਡ ਤੇ ਥੋੜ੍ਹਾ ਜਿਹਾ ਅਸੀਂ ਇਹਨੂੰ ਜਿਹੜਾ ਆ ਘੁਮਾ ਦੇਵਾਂਗੇ ਆਟੇ ਨੂੰ। ਓਨੇ ਨਾਲ ਥੋੜ੍ਹਾ ਜਿਹਾ ਜਿਹੜੀ ਪਰੌਂਠੀ ਆ ਬਹੁਤ ਵਧੀਆ ਬਣੇਗੀ। ਉੱਦਾਂ ਅਸੀਂ ਸਿੰਪਲ ਆਟਾ ਗੁੰਨੀਏ ਤਾਂ ਉਹਦੇ ਵਿੱਚ ਤੇਲ ਵਗੈਰਾ ਪਾਉਣ ਦੀ ਕੋਈ ਜ਼ਰੂਰਤ ਨਹੀਂ ਹੁੰਦੀ। ਇਹ ਕੋਈ ਖਾਸ ਕਰਕੇ ਕੋਈ ਚੀਜ਼ ਬਣਾਈਏ, ਜਿੱਦਾਂ ਰੈਸਪੀ ਕੋਈ ਬਣਾਈਏ, ਤਾਂ ਉਹਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਦੀ ਲੋੜ ਹੁੰਦੀ ਹੈ। ਤੇ ਜਿਹੜੀ ਕਦੀ ਕਦੀ ਬਣਾਈ ਦੀ ਆ, ਉਹਦੇ ਵਿੱਚ ਅਸੀਂ ਤੇਲ ਪਾ ਸਕਦੇ ਹਾਂ। ਉੱਦਾਂ ਆਟੇ ਦੇ ਵਿੱਚ ਤੇਲ ਪਾਉਣ ਦੀ ਜ਼ਰੂਰਤ ਨਹੀਂ ਹੁੰਦੀ ਵੈਸੇ। ਤੇ ਇਹ ਦੇਖੋ, ਆਟਾ ਜਿਹੜਾ ਆ ਗੁੱਝਦਾ ਜਾ ਰਿਹਾ ਆ। ਹੁਣ ਇਹ ਆਟਾ ਚੰਗੀ ਤਰ੍ਹਾਂ ਬਣ ਗਿਆ ਆ। ਇਹਨੂੰ ਅਸੀਂ ਨਾ 10-15 ਮਿੰਟ ਵਾਸਤੇ ਰੈਸਟ ਤੇ ਰੱਖ ਦੇਵਾਂਗੇ ਇਸ ਆਟੇ ਨੂੰ। ਐਸੇ ਡੂੰਘੇ ਦੇ ਵਿੱਚ ਆ ਪਾਣੀ ਕੱਢ ਕੇ ਤੇ ਐਸੇ ਡੂੰਘੇ ਦੇ ਵਿੱਚ ਰੱਖ ਦੇਵਾਂਗੇ। ਦੇਖੋ, ਨਾ ਬਹੁਤਾ ਸਖਤ ਹੈ, ਨਾ ਬਹੁਤਾ ਪੋਲਾ ਹੈ। ਤੇ ਆਓ ਹੁਣ ਆਪਾਂ ਥੋੜ੍ਹਾ ਜਿਹਾ ਤੇਲ ਇਹਦੇ ਉੱਤੇ ਵੀ ਲਾ ਦਿੰਦੇ ਹਾਂ, ਕਿਉਂਕਿ ਇਹਦੇ ਉੱਤੇ ਸਿੱਕਰੀ ਨਾ ਆਏਗੀ, ਗਰਮੀ ਬਹੁਤ ਆ। ਇਹ ਵੀਡੀਓ ਗਰਮੀਆਂ ਦੇ ਵਿੱਚ ਹੀ ਬਣੀ ਹੋਈ ਆ। ਇਹ ਅੱਜ 22, 23 ਤੇ 21 ਤਰੀਕ ਆ ਸ਼ਾਇਦ ਮਈ ਦੇ ਮਹੀਨੇ ਦੀ, ਤੇ ਅੱਜ ਹੀ ਮੈਂ ਤਿਆਰ ਕੀਤੀ ਹੈ ਵੀਡੀਓ।
ਤੇ ਇਹ ਆਪਾਂ ਹੁਣ ਆਟਾ ਜਿਹੜਾ ਆ, 15 ਮਿੰਟ ਇਹਨੂੰ ਰੈਸਟ ਤੇ ਰੱਖਿਆ ਸੀ। ਹੁਣ ਆਪਾਂ ਪੇੜਾ ਬਣਾਵਾਂਗੇ ਇਹਦਾ। ਪੇੜਾ ਤੁਸੀਂ ਜਿੱਡਾ ਪਰੌਂਠਾ ਖਾਣਾ, ਓਡਾ ਹੀ ਬਣਾ ਸਕਦੇ ਹੋ। ਜੇ ਛੋਟੇ ਛੋਟੇ ਪਰੌਂਠੇ ਖਾਣੇ ਤੇ ਛੋਟਾ ਜਿਹਾ ਬਣਾ ਲਓ। ਜੇ ਇੱਕੋ ਹੀ ਵੱਡਾ ਪਰਾਂਠਾ ਬਣਾਉਣਾ, ਚੰਗਾ ਜਿਹਾ ਬਣਾਉਣਾ, ਤੇ ਫਿਰ ਤੁਸੀਂ ਪੇੜਾ ਵੱਡਾ ਲੈ ਸਕਦੇ ਹੋ। ਪਰ ਮੈਂ ਇਹ ਪਰੌਂਠਾ ਜਿਹੜਾ ਥੋੜ੍ਹਾ ਜਿਹਾ ਵੱਡਾ ਹੀ ਰੱਖੂੰਗੀ, ਕਿਉਂਕਿ ਮੈਂ ਬਣਾ ਕੇ ਵੀ ਇੱਕੋ ਹੀ ਵਿਖਾਲਣ ਲੱਗੀ ਹਾਂ। ਬਣਨ ਨੂੰ ਤੇ ਬੜੇ ਬਣ ਜਾਣੇ ਆ, ਪਰ ਮੈਂ ਤੁਹਾਨੂੰ ਇੱਕ ਹੀ ਪਰੌਂਠਾ ਬਣਾ ਕੇ ਵਿਖਾਊਂਗੀ, ਜਿਸ ਤਰ੍ਹਾਂ ਦਾ ਮਤਲਬ ਚਾਹੀਦਾ ਸਾਨੂੰ। ਤੇ ਇੱਕ ਜਣੇ ਵਾਸਤੇ ਇੱਕ ਹੀ ਪਰੌਂਠਾ ਬਹੁਤ ਹੁੰਦਾ ਹੈ। ਇਹ ਇਸ ਤਰ੍ਹਾਂ ਕਰਕੇ ਆਟਾ ਲਾ ਕੇ, ਪੇੜਾ ਬਣਾ ਕੇ ਆਪਾਂ ਇਹਨੂੰ ਵੇਲ ਲਵਾਂਗੇ। ਹੁਣ ਇਹਦੇ ਉੱਤੇ ਅਸੀਂ ਕੋਈ ਵੀ ਘਿਓ ਦੀ ਵਰਤੋਂ ਕਰ ਸਕਦੇ ਹਾਂ, ਦੇਸੀ ਦੀ ਕਰ ਸਕਦੇ ਹਾਂ, ਮੱਖਣ ਦੀ ਕਰ ਸਕਦੇ ਹਾਂ, ਰਿਫਾਇੰਡ ਤੇਲ ਦੀ ਕਰ ਸਕਦੇ ਹਾਂ, ਪਰ ਮੈਂ ਇਹਦੇ ਉੱਤੇ ਗਗਨ ਡਾਲਡਾ ਘਿਓ ਲਾਵਾਂਗੀ। ਇਹ ਡਾਲਡਾ ਘਿਓ ਹੈ ਗਗਨ ਦਾ, ਇਹ ਲਾਊਂਗੀ ਮੈਂ। ਇਹ ਬਹੁਤ ਹੀ ਵਧੀਆ ਘਿਓ ਹੈ, ਇਹ ਵੀ ਵਰਤਿਆ ਜਾ ਸਕੇ ਤੇ ਕੋਈ ਮਾੜੀ ਗੱਲ ਨਹੀਂ ਹੈਗੀ। ਇਹ ਦੇਖੋ, ਘਿਓ ਮੈਂ ਤੁਹਾਡੇ ਸਾਹਮਣੇ ਹੱਥਾਂ ਦੇ ਵਿੱਚ ਹੀ ਖੁਰਦਾ ਜਾ ਰਿਹਾ ਏ। ਤੇ ਇਹਨੂੰ ਮੈਂ ਨਾ ਖੋਰ ਕੇ ਨਹੀਂ ਲਾਇਆ, ਉਸ ਤਰ੍ਹਾਂ ਹੀ ਇਹ ਲਾਇਆ ਏ ਘਿਓ। ਇਹ ਪੇੜਾ ਬਣਦਿਆਂ ਬਣਦਿਆਂ ਹੀ ਰੋਟੀ ਦੇ ਵਿੱਚ ਨਾ ਸਾਰਾ ਹੀ ਵਲਿਆ ਜਾਣਾ ਘਿਓ, ਮਤਲਬ ਪਿਘਲ ਜਾਣਾ ਇਹਨੇ। ਹੁਣ ਉੱਤੇ ਸੁੱਕਾ ਆਟਾ ਥੋੜ੍ਹਾ ਜਿਹਾ ਪਾ ਲਵਾਂਗੇ। ਫਿਰ ਇਹਨੂੰ ਪੇੜਾ ਕਰ ਲਿਆ ਮੈਂ ਦੁਬਾਰਾ, ਕਿਉਂਕਿ ਰੋਟੀ ਅਸੀਂ ਜਿਹੜਾ ਪਰੌਂਠਾ ਬਣਾਉਣਾ, ਬਹੁਤ ਪੋਲਾ ਬਣਾਉਣਾ, ਖਸਤਾ ਤੇ ਵਿੱਚੋਂ ਪੋਲਾ ਪਰੌਂਠਾ ਜਿਹੜਾ ਇੱਦਾਂ ਹੀ ਬਣਦਾ ਏ। ਇਸੇ ਤਰੀਕੇ ਦੇ ਨਾਲ ਪਰੌਂਠਾ ਜਿਹੜਾ ਏ ਵਧੀਆ ਤਰੀਕੇ ਦੇ ਨਾਲ ਬਣਦਾ ਏ। ਤੇ ਹੁਣ ਇਹਨੂੰ ਸਿੰਪਲ ਵੇਲ ਲਾਂਗੇ ਪਹਿਲਾਂ, ਦੁਬਾਰਾ ਵੇਲਾਂਗੇ ਇਹਨੂੰ। ਥੋੜ੍ਹਾ ਜਿਹਾ ਘਿਓ ਹੋਰ ਲਾਵਾਂਗੇ ਉੱਪਰ। ਫੋਲਡ ਕਰ ਦੇਵਾਂਗੇ ਪਰੌਂਠੇ ਨੂੰ। ਹੁਣ ਇਹਨੂੰ ਦੁਬਾਰਾ ਪਰੌਂਠਾ ਜਿਹੜਾ ਆ, ਇਹਨੂੰ ਵੇਲਾਂਗੇ ਥੋੜ੍ਹਾ ਜਿਹਾ ਪਲੇਥਣ ਲਾ ਕੇ, ਮਤਲਬ ਧੂੜਾ ਲਾ ਕੇ।
ਆਹ ਦੇਖੋ, ਇਹਨੂੰ ਪਰੌਂਠੇ ਨੂੰ ਅਸੀਂ ਇਸ ਤਰ੍ਹਾਂ ਵੇਲ ਲਵਾਂਗੇ। ਤੁਸੀਂ ਕਹੋਗੇ ਕਿ ਪਰੌਂਠਾ ਵੇਲਣਾ ਕੋਈ ਔਖਾ ਨਹੀਂ ਹੁੰਦਾ, ਬਣਾਉਣਾ ਕੋਈ ਔਖਾ ਨਹੀਂ ਹੁੰਦਾ, ਪਰ ਇੱਕ ਗੱਲ ਦੱਸਾਂ, ਬਣਾਉਣਾ ਵੀ ਨਹੀਂ ਔਖਾ, ਵੇਲਣਾ ਵੀ ਨਹੀਂ ਔਖਾ, ਪਰ ਜਿਹੜੀਆਂ ਚੀਜ਼ਾਂ ਇਹਦੇ ਵਿੱਚ ਮੈਂ ਪਾ ਦਿੱਤੀਆਂ ਨੇ ਨਾ, ਉਹ ਹੈ ਸਿਹਤ ਵਾਸਤੇ ਬਹੁਤ ਚੰਗੀਆਂ ਨੇ ਸਾਰੀਆਂ ਚੀਜ਼ਾਂ। ਬਾਥੂ ਉਦੋਂ ਚੰਗਾ, ਮਲਟੀ ਆਟਾ ਉਦੋਂ ਚੰਗਾ, ਰਾਗੀ ਦਾ ਆਟਾ ਆ, ਚਣਿਆਂ ਦਾ ਆ, ਜੌਆਂ ਦਾ ਆ, ਛੋਲਿਆਂ ਦਾ ਆ, ਵੇਸਣ ਦੇ 2 ਚਮਚੇ ਪਾਏ ਆ। ਤੁਹਾਡੇ ਸਾਹਮਣੇ ਕੋਈ ਮੈਂ ਪਰੌਂਠੇ ਦੇ ਵਿੱਚ ਹਰ ਚੀਜ਼ ਪਾਈ ਆ, ਜਵੈਣ ਪਾਈ, ਜੀਰਾ ਪਾਇਆ, ਪੁਦੀਨਾ ਪਾਇਆ, ਪਿਆਜ਼ ਪਾਇਆ, ਹਰੀ ਮਿਰਚ ਪਾਈ ਹੈ। ਇਹ ਪਰੌਂਠਾ ਸਵਾਦ ਵੀ ਬਹੁਤ ਆ ਤੇ ਟੇਸਟ ਵਾਲਾ ਵੀ ਬਹੁਤ ਆ। ਤੇ ਇਹ ਜਿਹੜੀ ਵੀਡੀਓ ਆ, ਇਹਨੂੰ ਤੁਸੀਂ ਪੂਰੀ ਵੇਖਿਆ ਕਰੋ, ਫੇਰ ਤੁਸੀਂ ਜਿਹੜੀ ਆ ਚੀਜ਼ ਬਣਾਇਆ ਕਰੋ, ਫੇਰ ਹੀ ਤੁਹਾਨੂੰ ਪਤਾ ਲੱਗ ਸਕਦਾ ਕਿ ਘਰ ਦੇ ਵਿੱਚ ਚੀਜ਼ ਆਪਾਂ ਕਿੱਦਾਂ ਤਿਆਰ ਕਰ ਸਕਦੇ ਹਾਂ। ਹੁਣ ਆਪਾਂ ਥੋੜ੍ਹਾ ਥੋੜ੍ਹਾ ਉੱਤੇ ਘਿਓ ਲਾ ਦੇਵਾਂਗੇ। ਇੱਧਰਲੇ ਪਾਸੇ ਵੀ ਘਿਓ ਲਾ ਦੇਵਾਂਗੇ, ਦੂਜੇ ਪਾਸੇ ਵੀ। ਇਹ ਉੱਤੋਂ ਤੇ ਖਸਤਾ ਬਣ ਜਾਣਾ ਤੇ ਵਿੱਚੋਂ ਬਹੁਤ ਹੀ ਬਿਸਕੁਟ ਵਾਂਗੂ ਮੂੰਹ ਦੇ ਵਿੱਚ ਭੁਰਦਾ ਜਾਣਾ। ਪੋਲਾ ਪਰੌਂਠਾ ਬਣਨਾ ਵਿੱਚੋਂ ਤੇ ਉੱਪਰੋਂ ਇਹ ਬਿਲਕੁਲ ਖਸਤਾ ਬਣਨਾ ਕਿ ਕਰਾਰਾ। ਇਹ ਤੁਸੀਂ ਦਹੀਂ ਨਾਲ ਵੀ ਖਾ ਸਕਦੇ ਹੋ, ਮੱਖਣ ਨਾਲ ਵੀ ਖਾ ਸਕਦੇ ਹੋ, ਚਾਹ ਨਾਲ ਵੀ ਖਾ ਸਕਦੇ ਹੋ, ਅਚਾਰ ਨਾਲ ਵੀ ਖਾ ਸਕਦੇ, ਚਟਨੀ ਨਾਲ ਵੀ ਖਾ ਸਕਦੇ ਹੋ। ਤੇ RIAR FOOD ਚੈਨਲ ਆ ਜੀ ਮੇਰਾ ਯੂਟਿਊਬ ਤੇ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ। ਇਸ ਤਰ੍ਹਾਂ ਅਸੀਂ ਤੇਲ ਲਗਾ ਕੇ ਉੱਤੇ ਘਿਓ ਜੋ ਵੀ ਲਗਾਇਆ ਹੈ ਤੇ ਇਹਨੂੰ ਘੁਮਾ ਸਕਦੇ ਹਾਂ। ਪਰੌਂਠਾ ਬਹੁਤ ਹੀ ਵਧੀਆ ਬਣ ਰਿਹਾ ਹੈ। ਤੇ ਮੀਡੀਅਮ ਜਿਹਾ ਆਪਾਂ ਜਿਹੜਾ ਆ ਰੱਖਣਾ ਆ ਗੈਸ, ਥੋੜ੍ਹਾ ਜਿਹਾ ਘਿਓ ਦੂਜੇ ਪਾਸੇ ਹੋਰ ਲਾ ਦੇਵਾਂਗੇ। ਆਹ ਦੇਖੋ ਕਿੰਨਾ ਸੋਹਣਾ ਪਰੌਂਠਾ ਜਿਹੜਾ ਆ ਖਸਤਾ ਹੋ ਰਿਹਾ ਹੈ ਇੱਕਦਮ। ਬਹੁਤ ਹੀ ਵਧੀਆ ਵੀਡੀਓ ਆ, ਤੁਸੀਂ ਇਹ ਵੇਖਿਆ ਕਰੋ, ਇੱਕ ਵਾਰੀ ਪੂਰੀ ਵੀਡੀਓ ਵੇਖ ਕੇ ਫੇਰ ਉਹ ਚੀਜ਼ ਨੂੰ ਬਣਾਇਆ ਕਰੋ। ਇਹ ਪਰੌਂਠਾ ਤੁਸੀਂ ਘਰਦਿਆਂ ਨੂੰ ਇੱਕ ਦੋ ਵਾਰੀ ਬਣਾ ਕੇ ਖਵਾ ਤਾ ਤੇ ਉਹਨਾਂ ਨੇ ਤੁਹਾਨੂੰ ਨਾ ਕਿਹਾ ਕਰਨਾ ਕਿ ਇਹ ਮਹੀਨੇ ਬਾਅਦ ਹੀ ਬਣਾਇਆ ਕਰੋ। ਤੇ ਹੁਣ ਬਾਥੂ ਦੀ ਬਹਾਰ ਨਹੀਂ ਆ, ਬਾਥੂ ਮੈਂ ਤੇ ਚਲੋ ਸਾਡੀ ਕਿਆਰੀ ਦੇ ਵਿੱਚ ਹੋਇਆ ਸੀ, ਉੱਗਿਆ ਸੀ, ਮੈਂ ਤਾਂ ਉੱਥੋਂ ਲੈ ਕੇ ਆਈ ਹਾਂ। ਤੇ ਇਹ ਦੇਖੋ ਪਰੌਂਠਾ, ਇਹ ਬਹੁਤ ਹੀ ਵਧੀਆ ਪੋਲਾ ਪਰੌਂਠਾ ਆ ਇੱਕਦਮ। ਤੇ ਮੈਨੂੰ ਉਮੀਦ ਆ ਕਿ ਤੁਹਾਨੂੰ ਇਹ ਵੀਡੀਓ ਜ਼ਰੂਰ ਪਸੰਦ ਆਏਗੀ। ਹੁਣ ਤੁਸੀਂ ਮੱਖਣ ਅਚਾਰ ਆਪਣੀ ਮਰਜ਼ੀ ਨਾਲ ਰੱਖ ਸਕਦੇ ਹੋ, ਕਿਉਂਕਿ ਬਹੁਤੀ ਲੰਬੀ ਵੀਡੀਓ ਜਿਹੜੀ ਆ ਉਹ ਮੇਰੇ ਭੈਣ ਭਰਾ ਵੀ ਨਹੀਂ ਵੇਖਦੇ, ਉਹ ਸੋਚਦੇ ਜਾਣ ਕੇ ਲੰਬੀ ਕਰਦੇ ਆ। ਨਹੀਂ ਜੀ, ਇਹੋ ਜਿਹੀ ਕੁਛ ਨਹੀਂ ਹੈਗਾ। ਮਿਲਦੇ ਆ ਜੀ ਤੁਹਾਨੂੰ ਫਿਰ ਅਗਲੀ ਵੀਡੀਓ ਦੇ ਨਾਲ। ਓਨੀ ਦੇਰ ਤੱਕ RIAR FOOD ਚੈਨਲ ਵੱਲੋਂ ਸਭ ਨੂੰ ਗੁੱਡ ਬਾਏ।